ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਹੁਣ ਆਪਾਂ ਵੀਡੀਓ ਵੇਖਦੇ ਤੇ ਕਮੈਂਟ ਪੜ੍ਹਦੇ ਹਾਂ। ਲੋਕਾਂ ਨੇ ਕਮੈਂਟ ਚਾਤੀ ਕਰਾਈ ਪਈ ਆ, ਹੁਣ ਆਪਾਂ ਕਮੈਂਟ ਪੜ੍ਹਦੇ ਹਾਂ ਤੇ ਆਜੋ।
ਉਹ ਫੇਕ ਆਈਡੀ ਤੋਂ ਕਰਦੇ ਮੈਸੇਜ ਨਿਰੇ ਹੀ ਗੰਦ ਕੁੜੇ।
ਜਨਾਨੀਆਂ ਦਿਖਾ ਕੇ ਕਮਾਈ ਕਰਨ ਵਾਲੇ ਮਰਦ ਦੇਖ ਲਓ ਬਾਈ।
ਮੈਂ ਸਭ ਦਾ ਕਰੂੰ ਨਿਤਾਰਾ, ਸਭ ਦਾ ਕਰੂੰ ਨਿਤਾਰਾ।
ਸਾਰੇ ਨਚਾਰ ਇੱਕੋ ਫਰੇਮ 'ਚ ਇਕੱਠੇ ਹੋਏ ਆ। ਤਿੰਨਾਂ ਚੋਂ ਨਾ ਤੇਰਾਂ ਚੋਂ ਮੈਨੂੰ ਲੱਗਦੇ ਸਾਲੇ ਗਿਆਂ ਚੋਂ।
ਜੋ ਸਾਡੇ ਨਾਲ ਕਹਿੰਦੇ ਆ, ਉਹ ਪਰਚੇ ਦਾ ਕੀ ਮਸਲਾ, ਮਰਦਾ ਤੇ ਹੀ ਪੈਂਦੇ ਆ।
ਲੈਣੀਆਂ ਗਾਲਾਂ ਤੇ ਫੀਲਿੰਗ ਰੁਪਿੰਦਰ ਗਾਂਧੀ ਵਾਲੀ। ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਕਿਰਨਾ ਬਠਿੰਡੇ ਵਾਲੀ ਦੇ ਪੈਰਾਂ ਵੱਲ ਨਾ ਦੇਖਿਓ ਕੋਈ ਵੀ।
ਪਰਚੇ ਦਾ ਕੀ ਮਸਲਾ, ਮਰਦਾ ਤੇ ਹੀ ਪੈਂਦੇ ਆ।
ਪੱਚੀ ਪੱਚੀ ਪੰਜਾਹ ਮੈਨੂੰ ਸੋਨੂੰ ਲੱਭ ਕੇ ਦਿਖਾ, ਕੱਲੇ ਦੰਦ ਹੀ ਦਿਖੀ ਜਾਂਦੇ ਆ।
ਪਰਚੇ ਦਾ ਕੀ ਮਸਲਾ, ਮਰਦਾ ਤੇ ਹੀ ਪੈਂਦੇ ਆ।
ਸੋਨੂ ਕੌਰ ਐਂਡ ਵਿੱਚ ਭੋਰ ਹੀ ਗਈ। ਮੈਂ ਤਾਂ ਚਿੱਟੇ ਸੂਟ ਤੋਂ ਅੰਦਾਜ਼ਾ ਲਾਇਆ, ਪਰ ਮੈਨੂੰ ਹਜੇ ਤੱਕ ਨਹੀਂ ਦਿਖੀ ਸੋਨੂ ਕੌਰ। ਇੱਕ ਦੂਜੇ ਦੇ ਗੰਦ ਹੀ ਕੁੱਟ-ਕੁੱਟ ਕੇ ਪਤੰਦਰ ਖਤਮ ਹੋਏ ਫਿਰਦੇ ਆ। ਪੁੱਤ ਜੱਟ ਦਾ, ਮਾੜੀ ਸੱਟ ਦਾ। ਭਰਾ ਡੈਪਰ ਲਾਇਆ, ਠੰਡ ਨਾਲ ਪਿਸ਼ਾਬ ਨਾ ਨਿਕਲ ਜੇ ਤੇਰਾ ਕਿਤੇ। ਮੇਰੇ ਨਾਲ ਸ਼ਰਤ ਲਾ ਲਓ ਤੋਲ ਕੇ, ਤਿੰਨੇ ਪਚੱਤਰ ਕਿਲੋ ਤੋਂ ਉੱਪਰ ਨਹੀਂ ਹੋਣੇ ਸਾਣੇ ਕੱਪੜਿਆਂ ਦੇ। ਇਹਨਾਂ ਦਾ ਬਾਪੂ ਵੀ ਸੋਚਦਾ ਹੋਣਾ ਉਸ ਦਿਨ ਹੱਥ ਰਸੀ ਕਰ ਲੈਂਦਾ ਤਾਂ ਆਹ ਦਿਨ ਨਹੀਂ ਦੇਖਣੇ ਪੈਣੇ ਸੀ।
ਟਪਾ ਟਪ ਟਪਾ ਟਪ।
ਹੈ ਸਾਲੇ ਤੀਹ ਤੀਹ ਕਿਲੋ ਵਾਲੇ ਬਦਮਾਸ਼, ਤੁਹਾਡੇ ਨਾਲੋਂ ਤਗੜੀ ਤਾਂ ਮੇਰੀ ਦਾਦੀ ਆ। ਬਰਸਾਤੀ ਮੌਸਮ 'ਚ ਇਦਾਂ ਦੇ ਕੀੜੇ ਮਕੌੜੇ ਬਹੁਤ ਨਿਕਲਦੇ ਆ। ਸਾਲਿਓ ਕਿਸੇ ਅਮਲੀ ਦੇ ਡਿੱਕੇ ਨਾ ਚੜ ਜੇ, ਉਹਨੇ ਤਲ ਕੇ ਖਾ ਜਾਣਾ ਤੁਹਾਨੂੰ। ਜਿੱਦਾਂ ਦੇ ਇਹਨਾਂ ਦੇ ਲੱਕ ਆ, ਬੈਲਟ ਵੀ ਦਸ ਵਾਰ ਘੁਮਾ ਕੇ ਲੱਗਦੀ ਹੋਣੀ, ਸਾਲੇ ਬਣੇ ਫਿਰਦੇ ਵੈਲੀ। ਅੱਖ ਬਾਅਦ ਚੋਂ ਮਾਰੀ, ਪਹਿਲਾਂ ਦੰਦਾਂ ਤੇ ਬੁਰਸ਼ ਮਾਰ ਲਾ ਮੇਰਾ ਵੀਰ।
ਕਾਲਜੇ ਦੇ ਵਿੱਚ ਲੈ ਗਿਆ।
ਸਿਗਰਟਾਂ ਪੀ ਪੀ ਪਤੰਦਰ ਬੁੱਲ ਕਾਲੇ ਕਰੀ ਫਿਰਦਾ। ਅੱਖਾਂ ਵੀ ਪੀਲੀਆਂ, ਦੰਦ ਵੀ ਪੀਲੇ, ਬੁੱਲ ਕਾਲੇ, ਹਰਕਤਾਂ ਟੈਂਪੂ ਵਾਲੀਆਂ।
बहुत मनहूस लग रहे हो, मत करो, रहने दो।
ਰੁਪਈਆਂ ਵਾਲੀ ਗਾਨੀ ਰਾਤਾਂ ਦੀ।
ਦੰਦਾਂ ਤੋਂ ਲੱਗਦਾ ਸੱਜਰੀ ਟੱਟੀ ਖਾ ਕੇ ਆਇਆ ਪਤੰਦਰ। ਪਹਿਲਾਂ ਬਈ ਦੰਦ ਹਾਰਪਿਕ ਨਾਲ ਧੋ ਕੇ ਆ, ਫੇਰ ਰੀਲਾਂ ਬਣਾਈ।
ਕਾਲਜੇ ਦੇ ਵਿੱਚ ਲੈ ਗਿਆ।
ਕਾਲੇ ਬੁੱਲ ਪੀਲੇ ਦੰਦ, ਤੇਰੇ ਮੂੰਹ ਵਿੱਚ ਹਾਥੀ ਦਾ ਸੰਦ।
ਦੇ ਕੇ ਪੱਚੀਆਂ।
ਹੈ ਸਾਲਾ ਧੱਕੇ ਨਾਲ ਹੀ ਕਿਊਟ ਬਣੀ ਜਾਂਦਾ। ਹਾਂਜੀ ਫਿਰ ਮਿੱਤਰੋ, ਅੱਜ ਦੀ ਵੀਡੀਓ ਚ ਇੰਨਾ ਕਿ ਆਪਾਂ ਫੇਰ ਮਿਲਾਂਗੇ ਤੁਹਾਨੂੰ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।